ਗੱਲ ਪਰ ਗੱਲ ਇਹ ਆ ਵੀ ਇਹਦੇ ਪਿੱਛੇ ਕਾਰਸ਼ਤਾਨੀ ਕੀ ਆ ਪਹਿਲਾਂ ਨੋਮੀਨੇਸ਼ਨ ਕਾਗਜ਼ ਰੱਦ ਕਰਨ ਦੀ ਵੀ 2 ਕਰੋੜ ਰੁਪਏ ਸਵਾ ਪੋ ਪਾ ਦੋ ਉਦੋਂ ਬਾਅਦ 2 ਕਰੋੜ ਰੁਪਏ ਜਦੋਂ ਦੇਤਾ ਉਦੋਂ ਬਾਅਦ ਹੋਰ ਕੰਮ ਮਨਸ਼ਾ ਵੱਧ ਗਈ ਇਹ ਇਸ ਵੇਲੇ ਮੇਰਾ ਮਾਰਨ ਨੂੰ ਸ਼ਿਕਾਰ ਕਰਨ ਨੂੰ ਮਨਸੂਬੇ ਬਣਾ ਰਹੇ ਨੇ ਜਿਹੜੇ ਕੀ ਨਾਮ ਹੈ ਡਰਦਾ ਵੀ ਇਹ ਕਿਤੇ ਥੱਲੇ ਲੱਗ ਜੇ ਸਾਡੇ ਕਿਸੇ ਤਰੀਕੇ ਨਾਲ ਇਹ ਸੀਟ ਜਿੱਤਰੀ ਆ ਭਾਜਪੀ ਦੀ ਕਿਵੇਂ ਕਰੀਏ ਕਾਂਗਰਸ ਦੇ ਆਮ ਆਦਮੀ ਇਕੱਠੇ ਹੋ ਕੇ ਨਹੀਂ ਇਹਨਾਂ ਦੀ ਹਿੰਮਤ ਨਹੀਂ ਸੀ ਜਦੋਂ ਯਾਰ ਅਸੀਂ ਪਹਿਲਾਂ ਇਲੈਕਸ਼ਨਾਂ ਇਕੱਠੇ ਲੜ ਰਹੇ ਹਾਂ ਇੱਥੇ ਮੇਸ਼ੇਂਦਰ ਗਰੇਵਾਲ ਸਾਹਿਬ ਨਾਲ ਲੜੀ ਬੈਂਸ ਸਾਹਿਬ ਲੜਦੇ ਸੀ ਹਾਲੀ ਸਾਹਿਬ ਲੜਦੇ ਸੀ ਅਸੀਂ ਐਨ ਪਿਆਰ ਸੀ ਅੱਗੇ ਇਹ ਕੰਮ ਕਰਾਉਂਦੇ ਸੀਗੇ ਗੈਂਗਸਟਰਾਂ ਤੋਂ ਖਾਲਿਸਤਾਨੀਆਂ ਤੋਂ ਹੱਤਵਾਦੀਆਂ ਤੋਂ ਹੁਣ ਜਿਹੜਾ ਇਹ ਬਦਲਾਅ ਇਹ ਆਇਆ ਵੀ ਇਹ ਆਪ ਆਪਣੀ ਜ਼ਿੰਮੇਵਾਰੀ ਲੈ ਲਈ ਨਹੀਂ ਅੱਗੇ ਬੰਦਾ ਜਿਹੜਾ ਐਡਾ ਥ੍ਰੈਟ ਪਰਸੈਪਸ਼ਨ ਜਾਂ ਐਡਾ ਬੜਾ ਉਹਦੇ ਖਤਰੇ ਹੁੰਦੇ ਆ ਉਹਨੂੰ ਸਰਕਾਰਾਂ ਆਪ ਉਹਨੂੰ ਬਚਾਉਂਦੀਆਂ ਸੀ ਇਹ ਪਹਿਲੀ ਵਾਰ ਹੋ ਗਿਆ ਐਈ ਇਹਨਾਂ ਨੇ ਮੂਸੇਵਾਲਾ ਕੀਤਾ ਅਜੇ ਤੱਕ ਤੜਫਦੇ ਆ ਕਿ ਨਹੀਂ ਉਹੀ ਸੇਮ ਡਿਜ਼ਾਈਨ ਇਹਨਾਂ ਦੀ ਸਰਕਾਰ ਆ ਉਹ ਇੱਥੇ ਕਰ ਰਹੀ ਆ ਵੀ ਕਿਸੇ ਤਰੀਕੇ ਨਾਲ ਘਰੋਂ ਬਾਹਰ ਕੱਢੋ ਨਿਹੱਦੇ ਕਰੋ ਤੇ ਕੋਈ ਵੀ ਜਿਹੜਾ ਉਹ ਕੰਮ ਕਰਵਾ ਦਿਓ ਇਹਦੀ ਜ਼ਿੰਮੇਵਾਰੀ ਪੰਜਾਬ ਦੇ ਡੀਜੀਪੀ ਪੰਜਾਬ ਦੇ ਚੀਫ ਸੈਕਟਰੀ ਤੇ ਪੰਜਾਬ ਦੇ ਜਿਹੜੇ ਆ ਸੋ ਕਾਲਡ ਜਿਹੜੇ ਮਲੰਗਾਂ ਦੀ ਸਰਕਾਰ ਆ ਉਹਨਾਂ ਦੀ ਜ਼ਿੰਮੇਵਾਰੀ ਹੋਊਗੀ ਜੇ ਕੋਈ ਵੀ ਮੇਰੇ ਤੇ ਮੇਰੇ ਪਰਿਵਾਰ ਨਾਲ ਕੋਈ ਵੀ ਅਸੀ ਗੱਲ ਹੁੰਦੀ ਆ ਪਰ ਮੈਂ ਆਪਣੇ ਲੁਧਿਆਣੇ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਬਾਹਰ ਵਾਲਿਆਂ ਨੂੰ ਬਾਹਰ ਵਾਲਿਆਂ ਨੂੰ ਬਿਰ ਪਜਾ ਦਿਓ ਕਿੰਨੇ ਵਜੇ ਨੋਟਿਸ ਕਿੰਨੇ ਵਜੇ ਆ ਭਾਈ ਜਿਹੜੀ ਘਰ ਸੀ ਜਿਹੜਾ ਜਿਹੜਾ ਮੈਨੂੰ ਥੋੜੀ ਮਿਲਿਆ ਸੀ ਉਹ ਤਾਂ ਸਿਕਿਉਰਿਟੀ ਨੂੰ ਹੀ ਮਿਲਿਆ ਹੋਇਆ ਸੀ ਉਹਦੇ ਵਿੱਚ ਮੈਂ ਕੱਲਾ ਰਹਿੰਦਾ ਸੀ ਤੇ ਨਾਲ 100 ਬੰਦਾ ਮੇਰਾ ਰਹਿੰਦਾ ਸੀ ਉਹ ਕਿਵੇਂ ਇਹ ਕਹਿੰਦੇ ਆ ਲੀਗਲ ਇਲਲੀਗਲ ਭਾਈ ਜਿਹੜੇ ਵੀ ਬੰਦੇ ਉੱਥੇ ਡਿਊਟੀ ਕਰਦੇ ਸੀ ਚੜ੍ਹਦੇ ਸੀ ਉਸ ਕੋਠੀ ਤੇ ਨੌਤੇ ਉਹਨਾਂ ਨੂੰ ਸੌਆਂਾਂ ਨੂੰ ਤਨਖਾਹਾਂ ਮਿਲ ਰਹੀਆਂ ਸੀ ਉਹ ਗੈਰ ਕਾਨੂੰਨੀ ਡਿਊਟੀ ਕਰ ਰਹੇ ਸੀ ਫਿਰ ਸਾਰੇ ਮਤਲਬ ਕਹਿਣ ਦਾ ਮੈਂ ਤਾਂ 19 ਦੀ ਇਲੈਕਸ਼ਨ ਲੜੀ ਮੈਂ ਤਾਂ 17 ਦੀ ਇਲੈਕਸ਼ਨ ਲੜੀ ਮੈਨੂੰ ਕਦੇ ਕੋਈ ਇਹਨਾਂ ਨੇ ਨੋਟਿਸ ਨਹੀਂ ਤੁਸੀਂ ਇਹ ਦੱਸੋ ਇਹ ਕੰਮ ਇੱਕ ਮਹੀਨਾ ਪਹਿਲਾਂ ਕਰ ਸਕਦੇ ਸੀ 6 ਮਹੀਨੇ ਪਹਿਲਾਂ ਕਰ ਸਕਦੇ ਸੀ ਸਰਕਾਰ ਬਣੀ ਇਹਨਾਂ ਨੂੰ ਵੀ 2 ਸਾਲ ਹੋ ਗਏ ਨਾਮੀਨੇਸ਼ਨ ਤੋਂ ਇੱਕ ਦਿਨ ਪਹਿਲਾਂ ਕਿਉਂ ਕੀਤਾ ਇਹ ਕਿਹਨੇ ਵਜਾਇਆ ਜੀ ਨੋਟਿਸ ਕੋਈ ਆਇਆ ਹੀ ਨਹੀਂ ਹੁਣ ਬੋਟੀ ਦੇ ਵਿੱਚ ਵਾਪਸ ਨਹੀਂ ਜਾਉਂਗੇ ਤੁਸੀਂ ਤੁਹਾਨੂੰ ਕਿੱਦਾਂ ਮੋੜ ਗਏ ਫਿਰ ਦੋ ਟੋਟ ਦੇਣਾ ਉਹ ਬਈ ਰਾਤ ਨੂੰ ਸਵਾ 12 ਮੈਂ ਤੁਹਾਨੂੰ ਕਹਿ ਰਿਹਾ ਨਾ ਮਸਾਬ 12 ਵਜੇ ਫੋਨ ਤੇ ਜਿਹੜਾ ਵਟਸਐਪ ਤੇ ਉਹ ਭੇਜਿਆ ਏ ਕਮਿਸ਼ਨਰ ਨੇ ਸਰ ਹੁਣ ਕੋਠੀ ਅਜ ਵਾਪਸ ਨਹੀਂ ਜਾਉਂਗੇ ਨਹੀਂ ਕੋਠੀ ਤਾਂ ਵਾਪਸ ਜਾਣ ਦਾ ਕੀ ਮਤਲਬ ਆ ਕੋਠੀ ਤਾਂ ਅਗਲੇ ਨੇ ਕਿਹਾ ਵੀ ਜੇ ਮੈਂ ਇੱਕ ਪੈਰ ਵੀ ਵਿੱਚ ਰੱਖੂੰਗਾ ਤੇ ਤੇਰੇ ਕਾਗਜ਼ ਡਾਮਿਨੇਸ਼ਨ ਉਹ ਕੈਨਸਲ ਕਰਾਂਗੇ ਬਿੱਟੂ ਜੀ ਜਿੱਦਾਂ ਦੇਖਿਆ ਸਿੱਧੂ ਮਸੇਵਾਲ ਦੀ ਕੰਮ ਜੋਰੀ ਸੀ ਉਹਦੀ ਸਕਿਉਰਟੀ ਵਾਪਸ ਲੈਣੀ ਸੀ ਅਗਰ ਤੇ ਤੁਹਾਡੀ ਬਿਲਕੁਲ ਸਕਿਉਰਟੀ ਨਹੀਂ ਐਨੀ ਅੱਗੇ ਵਿੱਚ ਗਰਾਊਂਡ ਐ ਵੀ ਹੁਣ ਤੁਸੀਂ ਆਪ ਸਿਆਣੇ ਹੋ ਵੀ ਕਿਉਂ ਕੀਤਾ ਜਾ ਰਹਿਆ ਸਰ ਜਿੰਨਾ ਤੱਕ ਤਰਾਏਗਾ ਮੈਂ ਤਾਂ ਨਹੀਂ ਕਹਿੰਦਾ ਮੈਂ ਤਾਂ ਆਪਣੇ ਆਪ ਨੂੰ ਕਮਜ਼ੋਰ ਨਹੀਂ ਕਹਿੰਦਾ ਪਰ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਕੀ ਆ ਇਹ ਇਹ ਕੀਤਾ ਕਿਉਂ ਜਾ ਰਹੇ ਆ ਠੀਕ ਹੈ ਗਿੱਟੂ ਜੀ ਜਿੱਦਾਂ ਸਕਿਉਰਟੀ ਇੱਥੇ ਵਿੱਚ ਨਹੀਂ ਲੱਗਦਾ ਵੀ ਸਰਕਾਰਾਂ ਕਮਜ਼ੋਰੀ ਲੱਭ ਰਹੀ ਹੈ ਤੁਹਾਡੀ ਗੱਲ ਇਹ ਆ ਯਾਰ ਜਾਨ ਹੀ ਚਲੀ ਜਾਉ ਜਿੱਥੇ ਸਰਦਾਰ ਬੈਂਸ ਸਿੰਘ ਦੀ ਚਲੀ ਗਈ ਉੱਥੇ ਵੀ ਦੀ ਚਲੀ ਜਾਉ ਇਸ ਦੇਸ਼ ਲਈ ਇਸ ਪੰਜਾਬ ਲਈ ਲੁਧਿਆਣੇ ਲਈ ਫਿਰ ਕੀ ਫਰਕ ਪੈਂਦਾ ਏ ਇਸ ਕਰਕੇ ਮੈਨੂੰ ਕੋਈ ਪਰਵਾਹ ਨਹੀਂ ਕਰਦੇ ਡਰਾਮਾ ਕਰ ਰਹੇ ਨੇ ਰੋਮੀ ਬਟੂ ਚੋਣਾਂ ਵੀ ਸਟੰਡ ਫੇਰ ਕਿਵੇਂ ਮੈਨੂੰ ਸਮਝਾਓ ਮੈਨੂੰ ਸਮਝਾਓ ਤੁਸੀਂ ਵਿਰੋਧੀ ਕਹਿ ਰਹੇ ਨੇ ਸਾਹਿਬ ਕਿਵੇਂ ਮੈਨੂੰ ਦੱਸੋ ਤਾਂ ਸਹੀ ਨਾ ਮੈਨੂੰ ਕੋਈ ਕੁਐਸਚਨ ਕਰੋ ਵੀ ਹਾਂ ਥੋੜੀ ਸਰਕਾਰ ਤੁਸੀਂ ਮੈਨੂੰ ਕੋਠੀ ਤੋਂ ਬਾਹਰ ਕੱਢਤਾ ਤਾਲੇ ਲਾਤੇ ਤੁਸੀਂ ਮੈਨੂੰ 2 ਕਰੋੜ ਪਾਤਾ ਮੈਂ ਮੈਂ ਕੀ ਕਰਾਂ ਇਹਦੇ ਵਿੱਚ ਮੈਨੂੰ ਦੱਸੋ ਕੀ ਮੈਂ ਕਰਾਂ ਮੈਨ ਤੋਂ ਕੀ ਚਾਹੁੰਦੇ ਆ ਵੀ ਮੈਂ ਉਹ ਚ ਜ਼ਬਰਦਸਤੀ ਰਹਿ ਉਹਦੇ ਮੂਰੇ ਘਰ ਦੇ ਕਬਜ਼ਾ ਕਰਾਂ ਕੀ ਚਾਹੁੰਦੇ ਹੋ ਮੈਨੂੰ ਦੱਸੋ ਕਿੱਛੋ ਤਾਂ ਸਹੀ ਵੀ ਡਰਾਮਾ ਮੈਂ ਕਿਵੇਂ ਕਰ ਰਿਹਾ ਕੋਈ ਯਾਰ ਹਾਦੀ ਹੁੰਦੀ ਆ ਯਾਰ ਬੰਦੇ ਦੀ ਜਾਨ ਚਲੀ ਜਾਵੇ ਤੁਸੀਂ ਕਹਿੰਦੇ ਹੋ ਵੀ ਭਾਈ ਸਾਨੂੰ ਸਵਾਦ ਨਹੀਂ ਆਇਆ